ਆ ਬੀਬੀ ਜੀ ਦਿਖਾ ਰਹੀ ਹੈ, ਆ ਬਿੱਲ ਦਿਖਾਈ ਜਾਂਦੀ ਹੈ। ਮੈਂ Bhagwant Mann ਨੂੰ ਬੇਨਤੀ ਕਰਦਾ, ਮੈਨੂੰ ਪਤਾ ਦੇ ਸਾਹਮਣੇ ਬੈਠਾ ਹੋਣਾ ਦੇਖਣ ਵਾਸਤੇ। ਆ ਗਰੀਬ ਬੀਬੀਆਂ ਦੇ ਬਿੱਲ ਦੇਖ ਲਓ, ਜਿਹੜਾ ਕਹਿੰਦਾ ਮੈਂ ਬਿੱਲ ਮੁਫਤ ਕੀਤੇ ਆ। ਆ ਸਾਰੀਆਂ ਬੀਬੀਆਂ ਆਈਆਂ। ਬੀਬੀਆਂ ਦੱਸਿਓ ਹੱਥ ਖੜਾ ਕਰਕੇ, ਤੁਹਾਡੇ ਬਿੱਲ ਆ ਰਹੇ ਕਿ ਨਹੀਂ? ਆ ਦੇਖੋ, ਸਾਰੀਆਂ ਬੀਬੀਆਂ ਨੇ ਹੱਥ ਖੜੇ ਕਰਕੇ ਕਿਹਾ ਕਿ ਝਾੜੂ ਵਾਲੇ ਨੇ ਝੂਠ ਬੋਲ ਕੇ ਪਹਿਲੇ ਤਾਂ ਕੀ Bhagwant Mann ਨੇ ਹਜ਼ਾਰ ਰੁਪਇਆ ਦਿੱਤਾ ਕਿ ਨਹੀਂ ਤੁਹਾਨੂੰ? ਉਹ ਵੀ ਝੂਠ ਬੋਲਿਆ, ਹਜ਼ਾਰ ਰੁਪਏ ਦਾ ਵੀ ਝੂਠ ਬੋਲਿਆ ਤੇ ਬਿੱਲਾਂ ਦਾ ਵੀ। ਆਹ ਦੇਖੋ ਬਿੱਲ, ਆ ਇਹ ਗਰੀਬ ਬੀਬੀ ਦਾ ਆ ਇੱਕੀ ਹਜ਼ਾਰ ਰੁਪਏ ਦਾ ਬਿੱਲ। ਆਹ ਦੇਖੋ, ਵੀਹ ਵੀਹ ਹਜ਼ਾਰ ਦੇ ਬਿੱਲ। ਆਹ ਦਿਖਾਓ ਬਿੱਲ। ਆਹ ਬੀਬੀ ਨੇ ਦਸ ਹਜ਼ਾਰ ਨੌ ਸੌ ਦਾ ਬਿੱਲ ਦੇਖੋ, ਕਿੰਨੀ ਗਰੀਬ ਬੀਬੀ ਦਾ। ਬੀਬੀ ਜੀ ਦੱਸੋ, ਤੁਹਾਡਾ ਤੁਹਾਡੇ ਘਰ ਦਾ ਬਿੱਲ ਹੈ?
ਸਾਡੇ ਘਰ ਮਕਾਨ ਉਹ ਡਿੱਗੇ ਪਏ ਆ ਜੀ, ਸਾਡੀ ਕਿਸੇ ਨੇ ਗੱਲ ਨਹੀਂ ਸੁਣਵਾਈ ਸੁਣਵਾਈ ਨਹੀਂ। ਨਹੀਂ, ਇਹ ਸਰਦੀ ਨੂੰ ਸਾਡੇ ਘਰ ਇਹ ਮੰਦਰ ਸਿੰਘ ਦਾ ਵੀਰ ਜੀ, ਮੰਦਰ ਸਿੰਘ ਦਾ ਇੱਕ ਕਿੱਕਰ ਸਿੰਘ ਦਾ ਬਿੱਲ ਹੈ।
ਆ ਸਾਰੇ ਗਰੀਬ ਘਰਾਂ ਦੇ ਬਿੱਲ ਹੈਗੇ ਜਿਹੜੇ Bhagwant Mann ਝੂਠ ਬੋਲ ਕੇ ਕਹਿੰਦਾ ਮੈਂ ਸਾਰਿਆਂ ਦੇ ਬਿੱਲ ਮਾਫ ਕੀਤੇ ਆ। ਆਹ ਦੇਖੋ ਬੀਬੀਆਂ, ਮੈਂ ਫਿਰ ਤੋਂ ਪੁੱਛਣਾ ਚਾਹਣਾ, ਜੇ ਜੇ ਤੁਹਾਡੇ ਬਿੱਲ ਆਏ ਤੇ ਹੱਥ ਖੜੇ ਕਰ ਦਿਓ। ਆਹ ਦੇਖੋ, ਸਾਰੀਆਂ ਬੀਬੀਆਂ ਨੇ ਹੱਥ ਖੜੇ ਕੀਤੇ ਆ, ਦੇਖੋ ਬਿੱਲ ਆਏ ਆ। ਇਸ ਕਰਕੇ ਆਹ ਜਿਹੜੇ ਠੱਗ ਝਾੜੂ ਵਾਲੇ ਆ, ਆਹ ਝਾੜੂ ਵਾਲਿਆਂ ਨੂੰ ਭਜਾਈਏ ਤੇ ਆਪਾਂ ਤੱਕੜੀ ਤੇ ਮੋਹਰ ਲਾ ਕੇ ਬਾਦਲ ਅਕਾਲੀ ਦਲ ਨੂੰ ਲੈ ਕੇ ਆਈਏ, ਅਕਾਲੀ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਆਈਏ।
ਮੇਰੇ ਜੀ ਮੁਕਤਸਰ ਜ਼ਿਲ੍ਹਾ ਦੇ ਵਿੱਚ, ਮੇਰਾ ਨਾਮ ਪਰਮਜੀਤ ਕੌਰ ਆ ਜੀ। ਇਹਨਾਂ ਦੇ ਝਾੜੂ ਦੇ ਆਗੂਆਂ ਨੇ ਮੇਰਾ ਤੀਜੇ ਨੰਬਰ ਤੇ ਮਕਾਨ ਆਇਆ ਸੀਗਾ ਜੀ। ਅਸੀਂ ਜਮਾਂ ਗਰੀਬ ਪਰਿਵਾਰ ਆ। ਮੇਰਾ ਬੇਟਾ ਚੰਡੀਗੜ੍ਹ ਦਾਖਲ ਸੀਗਾ, ਮੇਰੇ ਬੇਟੇ ਦਾ ਹੁਣ ਵੀ ਆਪਰੇਸ਼ਨ ਹੋਇਆ। ਮੇਰਾ ਸੱਤ ਫੁੱਟ ਤੇ ਇਹਨਾਂ ਨੇ ਕਮਰਾ ਰਖਾ ਦਿੱਤਾ ਝਾੜੂ ਦੇ ਆਗੂਆਂ ਨੇ। ਮੇਰਾ ਤੀਜੇ ਨੰਬਰ ਤੇ ਮਕਾਨ ਆਇਆ ਹੈਗਾ।
ਆ ਝਾੜੂ ਵਾਲਿਆਂ ਨੂੰ ਭਜਾਵਾਂਗੇ, ਤੁਹਾਨੂੰ ਸਾਰਿਆਂ ਨੂੰ ਇਨਸਾਫ ਦਿਵਾਵਾਂਗੇ। ਆਹ ਬੀਬੀ ਜੀ ਦਿਖਾ ਰਹੀ ਹੈ, ਆਹ ਬਿੱਲ ਦਿਖਾਈ ਜਾਂਦੀ ਹੈ। ਮੈਂ Bhagwant Mann ਨੂੰ ਬੇਨਤੀ ਕਰਦਾ, ਮੈਨੂੰ ਪਤਾ ਪੀਟੀਸੀ ਦੇ ਸਾਹਮਣੇ ਬੈਠਾ ਹੋਣਾ ਦੇਖਣ ਵਾਸਤੇ। ਆਹ ਗਰੀਬ ਬੀਬੀਆਂ ਦੇ ਬਿੱਲ ਦੇਖ ਲਓ, ਜਿਹੜਾ ਕਹਿੰਦਾ ਮੈਂ ਬਿੱਲ ਮੁਫਤ ਕੀਤੇ ਆ। ਆ ਸਾਰੀਆਂ ਬੀਬੀਆਂ ਆਈਆਂ। ਬੀਬੀਆਂ ਦੱਸਿਓ ਹੱਥ ਖੜਾ ਕਰਕੇ, ਤੁਹਾਡੇ ਬਿੱਲ ਆ ਰਹੇ ਕਿ ਨਹੀਂ? ਆਹ ਦੇਖੋ, ਸਾਰੀਆਂ ਬੀਬੀਆਂ ਨੇ ਹੱਥ ਖੜੇ ਕਰਕੇ ਕਿਹਾ ਕਿ ਝਾੜੂ ਵਾਲੇ ਨੇ ਝੂਠ ਬੋਲ ਕੇ ਪਹਿਲੇ ਤਾਂ ਕੀ Bhagwant Mann ਨੇ ਹਜ਼ਾਰ ਰੁਪਇਆ ਦਿੱਤਾ ਕਿ ਨਹੀਂ ਤੁਹਾਨੂੰ?
ਉਹ ਵੀ ਝੂਠ ਬੋਲਿਆ, ਹਜ਼ਾਰ ਰੁਪਏ ਦਾ ਵੀ ਝੂਠ ਬੋਲਿਆ ਤੇ ਬਿੱਲਾਂ ਦਾ ਵੀ। ਆਹ ਦੇਖੋ ਬਿੱਲ, ਆ ਇਹ ਗਰੀਬ ਬੀਬੀ ਦਾ ਆ ਇੱਕੀ ਹਜ਼ਾਰ ਰੁਪਏ ਦਾ ਬਿੱਲ। ਆਹ ਦੇਖੋ ਵੀਹ ਵੀਹ ਹਜ਼ਾਰ ਦੇ ਬਿੱਲ, ਆਹ ਦਿਖਾਓ ਬਿੱਲ। ਆ ਬੀਬੀ ਨੇ ਦਸ ਹਜ਼ਾਰ ਨੌ ਸੌ ਦਾ ਬਿੱਲ। ਦੇਖੋ ਕਿੰਨੀ ਗਰੀਬ ਬੀਬੀ ਦਾ। ਬੀਬੀ ਜੀ ਦੱਸੋ, ਤੁਹਾਡਾ ਤੁਹਾਡੇ ਘਰ ਦਾ ਬਿੱਲ ਹੈ?
ਸਾਡੇ ਘਰ ਮਕਾਨ ਉਹ ਡਿੱਗੇ ਪਏ ਆ ਜੀ, ਸਾਡੀ ਕਿਸੇ ਨੇ ਗੱਲ ਨਹੀਂ ਸੁਣਵਾਈ ਸੁਣਵਾਈ ਨਹੀਂ ਹੋਈ।
ਨਹੀਂ, ਇਹ ਸਰਦੀ ਨੂੰ ਸਾਡੇ ਘਰ ਇਹ ਮੰਦਰ ਸਿੰਘ ਦਾ ਵੀਰ ਜੀ, ਮੰਦਰ ਸਿੰਘ ਦਾ ਇੱਕ ਕਿੱਕਰ ਸਿੰਘ ਦਾ ਬਿੱਲ ਆ।
ਆ ਸਾਰੇ ਗਰੀਬ ਘਰਾਂ ਦੇ ਬਿੱਲ ਹੈਗੇ ਜਿਹੜੇ Bhagwant Mann ਝੂਠ ਬੋਲ ਕੇ ਕਹਿੰਦਾ ਮੈਂ ਸਾਰਿਆਂ ਦੇ ਬਿੱਲ ਮਾਫ ਕੀਤੇ ਆ। ਆਹ ਦੇਖੋ ਬੀਬੀਆਂ, ਮੈਂ ਫਿਰ ਤੋਂ ਪੁੱਛਣਾ ਚਾਹੁੰਦਾ, ਜੇ ਜੇ ਤੁਹਾਡੇ ਬਿੱਲ ਆਏ ਤੇ ਹੱਥ ਖੜੇ ਕਰ ਦਿਓ। ਆਹ ਦੇਖੋ, ਸਾਰੀਆਂ ਬੀਬੀਆਂ ਨੇ ਹੱਥ ਖੜੇ ਕੀਤੇ ਆ, ਦੇਖੋ ਬਿੱਲ ਆਏ ਆ। ਇਸ ਕਰਕੇ ਆਹ ਜਿਹੜੇ ਠੱਗ ਝਾੜੂ ਵਾਲੇ ਆ, ਆਹ ਝਾੜੂ ਵਾਲਿਆਂ ਨੂੰ ਭਜਾਈਏ ਤੇ ਆਪਾਂ ਤੱਕੜੀ ਤੇ ਮੋਹਰ ਲਾ ਕੇ ਬਾਦਲ ਅਕਾਲੀ ਦਲ ਨੂੰ ਲੈ ਕੇ ਆਈਏ, ਅਕਾਲੀ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਆਈਏ।
ਮੇਰੇ ਜੀ ਮੁਕਤਸਰ ਜ਼ਿਲ੍ਹਾ ਦੇ ਵਿੱਚ ਮੇਰਾ ਨਾਮ ਪਰਮਜੀਤ ਕੌਰ ਆ ਜੀ। ਇਹਨਾਂ ਦੇ ਝਾੜੂ ਦੇ ਆਗੂਆਂ ਨੇ ਮੇਰਾ ਤੀਜੇ ਨੰਬਰ ਤੇ ਮਕਾਨ ਆਇਆ ਸੀਗਾ ਜੀ। ਅਸੀਂ ਜਮਾਂ ਗਰੀਬ ਪਰਿਵਾਰ ਆ। ਮੇਰਾ ਬੇਟਾ ਚੰਡੀਗੜ੍ਹ ਦਾਖਲ ਸੀਗਾ, ਮੇਰੇ ਬੇਟੇ ਦਾ ਹੁਣ ਵੀ ਆਪਰੇਸ਼ਨ ਹੋਇਆ। ਮੇਰਾ ਸੱਤ ਫੁੱਟ ਤੇ ਇਹਨਾਂ ਨੇ ਕਮਰਾ ਰਖਾ ਦਿੱਤਾ ਝਾੜੂ ਦੇ ਆਗੂਆਂ ਨੇ। ਮੇਰਾ ਤੀਜੇ ਨੰਬਰ ਤੇ ਮਕਾਨ ਆਇਆ ਹੈਗਾ।
ਆ ਝਾੜੂ ਵਾਲਿਆਂ ਨੂੰ ਭਜਾਵਾਂਗੇ, ਤੁਹਾਨੂੰ ਸਾਰਿਆਂ ਨੂੰ ਇਨਸਾਫ ਦਿਵਾਵਾਂਗੇ।